ਨਸ਼ਿਆਂ ਦੀ ਜਿਹੜੀ ਦੁਰਵਤੋਂ ਔਰ ਉਹਨਾਂ ਦਾ ਜਿਹੜਾ ਵਪਾਰ ਵਾਲਾ ਜਿਹੜਾ ਹੈਗਾ ਸੀ ਇਹਦਾ ਜਿਹੜਾ ਇਸ ਵਾਰੀ ਦਾ ਥੀਮ ਵੀ ਹੈ ਕਿ ਜੇ ਫੈਮਲੀ ਅਵੇਅਰ ਹੋਣ ਗਿਆ ਤਾਂ ਸਮਾਜ ਸੇਫ ਹੋਏਗਾ ਐਨ ਅਵੇਅਰ ਫੈਮਲੀ ਐਂਡ ਅ ਸੇਫ ਸੋਸਾਇਟੀ ਔਰ ਇਹ ਬਹੁਤ ਵੱਡਾ ਦਿਨ ਹੈ ਕਿ ਅੱਜ ਅਸੀਂ ਇੱਕ ਬਹੁਤ ਵੱਡਾ ਪੰਜਾਬ ਸਰਕਾਰ ਨੇ ਜੋ ਜੁਧ ਨਸ਼ੇ ਵਿਰੋਧ ਦਾ ਉਹਦੇ ਵਿੱਚ ਇੱਕ ਨਵਾਂ ਮੁਕਾਮ ਨੇ ਇੱਕ ਨਵੀਂ ਸ਼ੁਰੂਆਤ ਜੋ ਬਿਰਲਾ ਫਾਊਂਡੇਸ਼ਨ ਹੈ ਅਨੰਯਾ ਬਿਰਲਾ ਜੀ ਸਪੈਸ਼ਲੀ ਮੁੰਬਈ ਤੋਂ ਆਏ ਸੀ ਇਹਦੇ ਵਾਸਤੇ ਤੇ ਉਹਨਾਂ ਨੇ ਪੰਜਾਬ ਸਰਕਾਰ ਦੇ ਨਾਲ ਸਾਡੇ ਜਿਹੜਾ ਸਾਡਾ ਅੰਬੇਦਕਰ ਇੰਸਟੀਚਿਊਟ ਆਫ ਮੈਡੀਕਲ ਸਾਇੰਸਸ ਆ ਉਹਨਾਂ ਨੇ ਜਿਹੜਾ ਵਿਦਿਆ ਸਾਗਰ ਇੰਸਟੀਚਿਊਟ ਆਫ ਮੈਂਟਰਲ ਹੈਲਥ ਤੇ ਅਵਰ ਸਾਡਾ ਉਹਦੇ ਥਰੂ ਜਿਹੜਾ ਹੈਗਾ ਇੱਕ ਐਮਓਯੂ ਸਾਈਨ ਕੀਤਾ ਜਿਹਦੇ ਨਾਲ ਡਾਟਾ ਇੰਟੈਲੀਜੈਂਸ ਤੇ ਜਿਹੜਾ ਟੈਕਨੀਕਲ ਸਪੋਰਟ ਜਿਹੜਾ ਯੂਨਿਟ ਹੈਗਾ ਉਹ ਸੈਟਅਪ ਕੀਤਾ ਜਾਏਗਾ ਐਮਜ਼ ਬਹਾਲੀ ਦੇ ਵਿੱਚ ਇਸ ਤੋਂ ਸਵਾਏ ਜਿਹੜੇ 5 ਹੈਗੇ ਜਿਹੜੇ ਕਲਸਟਰ ਜਿਹੜਾ ਹੈਗਾ ਰਿਸੋਰਸ ਸੈਂਟਰਸ ਪਟਿਆਲੇ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਲੰਧਰ ਦੇ ਵਿੱਚ ਬਠਿੰਡੇ ਦੇ ਵਿੱਚ ਔਰ ਮੁਹਾਵਦੀ ਦੇ ਵਿੱਚ ਇਹ ਵੀ ਸੈਟਅਪ ਕੀਤੇ ਜਾਣਗੇ ਜਿੰਨਾ ਵੀ ਪੰਜਾਬ ਦੇ ਵਿੱਚ ਜੋ ਯੁੱਧ ਨਿਸ਼ਬਦ ਚੱਲਦਾ ਹੈ ਉਹਦੇ ਵਿੱਚ ਹੈਲਥ ਡਿਪਾਰਟਮੈਂਟ ਪੁਲਿਸ ਡਿਪਾਰਟਮੈਂਟ ਬਹੁਤ سارے ਜਿਹੜੇ ਡਿਪਾਰਟਮੈਂਟਸ ਆ ਉਹਨਾਂ ਦੀ ਆਪਸ ਵਿੱਚ ਸਕਿੱਲ ਡਿਵੈਲਪਮੈਂਟ ਉਹਨਾਂ ਦੀ ਆਪਸ ਕੋਆਰਡੀਨੇਸ਼ਨ ਔਰ ਸਾਡੇ ਜਿਹੜੇ ਜਿੰਨੇ ਵੀ ਸਾਡੇ ਰਿਸੋਰਸ ਪਰਸਨਸ ਆ ਗਿਆ ਚਾਹੇ ਉਹ ਜਿਹੜਾ ਨੈਸ਼ਨਲ ਡਰਗ ਡਿਪੈਂਡੈਂਸ ਟਰੀਟਮੈਂਟ ਸੈਂਟਰ ਹੈਂਸ ਵਿੱਚ ਹੈ ਪੀਜੀਆਈ ਦੇ ਵਿੱਚ ਹੈ ਇਸੇ ਤਰ੍ਹਾਂ IIT ਰੋਪੜ ਜਿਹੜੇ ਕਿ ਸਾਡੇ ਰੀਨ ਨੌਲੇਜ ਪਾਰਟਨਰ ਹੈਗੇ ਆ ਉਹਨਾਂ ਸਾਰਿਆਂ ਦੀ ਕੋਆਰਡੀਨੇਸ਼ਨ ਕਰਨਾ ਸਾਡੇ 544 ਜਿਹੜੇ ਓਟ ਸੈਂਟਰ ਚੱਲਦੇ ਆ ਉਹਨਾਂ ਦੇ ਵਿੱਚ ਉਹਨਾਂ ਦੀ ਸਾਰੀ ਪ੍ਰੋਗਰੈਸ ਮੋਨੀਟਰ ਕਰਨਾ ਇਹਦੇ ਜਿਹੜੇ ਅਲਟੀਮੇਟ ਬੈਨੀਫਿਸ਼ੀਰੀ ਆ ਪੇਸ਼ੈਂਟਸ ਹੋਣਗੇ ਲੋਕ ਹੋਣਗੇ ਉਹਨਾਂ ਦੀ ਕੀ ਫੀਡਬੈਕ ਹੈ ਔਰ ਉਹਨਾਂ ਨੂੰ ਆਪਾਂ ਨੂੰ ਉਹਦੇ ਵਿੱਚ ਕਿਸ ਤਰ੍ਹਾਂ ਜਿਹੜੀ ਆ ਆਪਾਂ ਕੋਈ ਨਵੀਂ ਜਿਹੜੀ ਜਿਸ ਤਰ੍ਹਾਂ ਸੀ ਪਹਿਲਾਂ ਉਹਨੂੰ ਡੀਕਰੋਨਲਾਈਜ਼ ਕੀਤਾ ਹਾਰ ਰਿਡਕਸ਼ਨ ਸਟਿਗਮਾ ਰਿਡਕਸ਼ਨ ਔਰ ਡਿਮਾਂਡ ਰਿਡਕਸ਼ਨ ਕਿੱਦਾਂ ਕਰਨੀ ਹੈ ਇਹ ਸਾਰਾ ਜਿਹੜਾ ਜਦੋਂ ਇਹਨੂੰ ਜਿਸ ਤਰ੍ਹਾਂ ਸਾਡੇ ਆਮ ਆਦਮੀ ਕਲੀਨਿਕ ਦੇ ਵਿੱਚ ਹੈ ਸਾਡੇ ਕੋਲੇ ਫੀਡਬੈਕ ਮੈਕੈਨਿਜ਼ਮ ਬਣਾਣਾ ਔਰ ਕਪੈਸਿਟੀ ਬਿਲਡਿੰਗ ਜਿਹਦੇ ਵਿੱਚ ਮੈਡੀਕਲ ਅਫਸਰ ਜਿਹੜੇ ਆਊਟ ਸੈਂਟਰ ਦੇ ਵਿੱਚ ਜਾਂ ਡੀ ਐਡਿਕਸ਼ਨ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਜਿਹੜੇ ਸਾਡੇ ਵਰਕਰਸ ਆ ਉਹਨਾਂ ਦੀ ਟ੍ਰੇਨਿੰਗ ਉਹ ਸਾਰੇ ਦਾ ਜਿੰਨਾ ਵੀ ਹੋਏਗਾ ਉਹਦੇ ਵਿੱਚ ਜਿਹੜੇ ਅਨੰਨਿਆ ਬਿਰਲਾ ਫਾਊਂਡੇਸ਼ਨ ਹੈ ਉਹ 50% ਦੇ ਸਾਡੇ ਪਾਰਟਨਰ ਹੈ ਕਿ ਉਹ ਚਾਹੇ ਉਹਦੇ ਵਿੱਚ ਜਿਹੜੇ ਰਿਸੋਰਸਸ ਆ ਕੌਂਸਲਰਸ ਦੇਣੇ ਆ ਜਾ ਜਿਹੜੇ ਟ੍ਰੈਂਡ ਮੈਨਪਾਵਰ ਦੇਣੀ ਆ ਔਰ ਇਹ ਸਾਰਾ ਜਿਹੜਾ ਸਾਡਾ ਇਹ ਆਜ ਦੇ ਦਿਨ ਦੀ ਵੈਸੇ ਵੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇੰਟਰਨੈਸ਼ਨਲ ਡਰਗ ਡਰੱਗ ਟ੍ਰਾਫਿਕਰਸ ਹੈ ਉਹਦੇ ਵਿੱਚ ਪੰਜਾਬ ਦੇ ਵਿੱਚ ਜੋ ਪਹਿਲੀ ਮਾਰਚ ਤੋਂ ਸ਼ੁਰੂ ਹੋਇਆ ਸੀ ਇਹ ਉਹਦੇ ਵਿੱਚ ਬੜੀਆਂ ਸਾਡੀਆਂ ਜਿਹੜੀਆਂ ਅਚੀਵਮੈਂਟਸ ਆਈਆਂ ਜੀ ਜਿਵੇਂ ਤੁਹਾਡੇ 706 ਕਿਲੋ ਹੈਰੋਇਨ ਫੜੀ ਗਈ ਆ ਕਾਪੀ ਹਸਕ ਗਾਂਜਾ ოਪੀਅਮ ਇਸੇ ਤਰ੍ਹਾਂ ਜਿਹੜੇ ਤੁਹਾਡੇ 143 ਜਿਹੜੇ ਹੈਗੇ ਆ ਉਹ ਜਿੰਨੇ ਵੀ ਸਾਡੇ ਪੈਟਰਨਰ ਸੀਗੇ ਉਹਨਾਂ ਦੇ ਮਕਾਨਾਂ ਦੇ ਉੱਤੇ ਔਰ ਦੂਜੀਆਂ ਤੇ ਕਾਰਵਾਈ ਹੋਈ ਆ ਤੇ ਤਕਰੀਬਨ ਜਿਹੜੇ ਤੁਹਾਡੇ 109 ਹੈਗੇ ਆ ਉਹ ਇੰਕਾਊਂਟਰ ਦੇ ਵਿੱਚ ਜਿਹੜੇ ਸਮੱਗਲਰ ਫੜੇ ਗਏ ਆ ਔਰ ਇੱਕ ਹੋਰ ਜਿਹੜੀ ਸਭ ਤੋਂ ਵੱਡੀ ਗੱਲ ਸੀ ਕਿ ਜਿਹੜੇ ਲੋਕ ਬੜੀ ਦੇਰ ਤੋਂ ਕਹਿੰਦੇ ਸੀ ਦੇਖੋ ਪੁਲਿਸ ਦੇ ਡੀਐਸਪੀ ਫੜੇ ਗਏ ਬਹੁਤ ਸਾਰੇ ਜਿਹੜੇ ਜੇਲ੍ਹ ਦੇ ਸਪ라이 ਕਰਦੇ ਸੀ ਉਹ ਬੰਦੇ ਫੜੇ ਗਏ ਤੇ ਬਹੁਤ ਢੇਰ ਤੋਂ ਲੋਕ ਕਹਿੰਦੇ ਸੀ ਕਿ ਜਿਹੜੇ ਬਹੁਤ ਢੇਰ ਤੋਂ ਬਚਦੇ ਆ ਵੀ ਜਿਹੜੇ ਤੁਸੀਂ ਕਿਸੇ ਵੀ ਕੋਈ ਮਗਰਮੱਛ ਨੂੰ ਹੱਥ ਨਹੀਂ ਪਾਉਂਦੇ ਹੋ ਤੇ ਇਹ ਜਿਹੜਾ ਇੰਟਰਨੈਸ਼ਨਲ ਡੇ ਅਗੇਂਸਟ ਜਿਹੜਾ ਹੈਗਾ ਡਰਗ ਐਡਿਕਸ਼ਨ ਐਂਡ ਇਲਿਸੀਟ ਟਰੈਫਿਕਿੰਗ ਇਹਦੇ ਵਿੱਚ ਜਿਹੜੇ ਹੈਗੇ ਆ ਉਹ ਵੀ ਹੁਣ ਕਾਬੂ ਦੇ ਵਿੱਚ ਆਏ ਆ ਜਿਹੜੇ ਕਿ ਬੜੀ ਢੇਰ ਤੋਂ ਤੁਸੀਂ ਜਿਸ ਤਰ੍ਹਾਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਇਹ ਕੇਸ ਤਾਂ 2013-14 ਦੇ ਵਿੱਚ ਸ਼ੁਰੂ ਆਇਆ ਸੀ ਜਦੋਂ ਭੋਲੇ ਦੀ ਸਟੇਟਮੈਂਟ ਆਈ ਆ 2014 ਦੇ ਵਿੱਚ ਜਦੋਂ ਨਰਿੰਦਰ ਸਿੰਘ ਜਿਹੜੇ ਸਾਡੇ ਇਨਫੋਰਸਮੈਂਟ ਡੈਕਟਰੋਰੇਟ ਦੇ ਬੜੇ ਬਡੇ ਸੀਨੀਅਰ ਅਫਸਰ ਸੀ ਉਦੋਂ ਭਾਜੀਪੀ ਦੀ ਸਰਕਾਰ ਨੇ ਕਿਸੇ ਨੂੰ ਬਚਾਉਣ ਵਾਸਤੇ ਉਹਨਾਂ ਦੀ ਬਦਲੀ ਕਰਤੀ ਸੀ ਔਰ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆ ਗਈ ਉਹਨਾਂ ਨੇ ਵਾਅਦਾ ਤਾਂ ਕੀਤਾ ਸੀ ਲੇਕਿਨ ਉਹਨਾਂ ਨੇ ਵੀ ਪਹਿਲਾਂ ਤਾਂ ਕੇਸ ਨਹੀਂ ਕੀਤਾ ਤੇ ਉਹਨਾਂ ਨੇ ਖੁਦ ਕੇਸ ਕੀਤਾ ਉਦੋਂ ਕੇਸ ਆਪ ਕੀਤਾ ਤੇ ਹੁਣ ਕਹਿ ਰਹੇ ਆ ਜੀ ਕਿ ਇਹ ਤਾਂ ਡਾਟਾ ਹੋ ਰਿਹਾ ਤੇ ਕੇਸ ਤਾਂ ਤੁਸੀਂ ਕੀਤਾ ਸੀਗਾ ਜੇ ਕੇਸ ਕੀਤਾ ਸੀਗਾ ਤੇ ਕਾਰਵਾਈ ਕਿਉਂ ਨਹੀਂ ਕੀਤੀ ਕੀ ਕੋਈ ਸੈਟਿੰਗ ਹੋ ਗਈ ਸੀ ਤੋ ਐਸੇ ਤਰੀਕੇ ਨਾਲ ਬੀਜਪੀ ਅਕਾਲੀ ਔਰ ਜਿਹੜੇ ਹੈਗੇ ਆ ਕਾਂਗਰਸ ਇਹ ਕੋ ਕਿਤੇ ਨਾ ਕਿਤੇ ਸੇਮ ਪੇਜ ਦੇ ਉੱਤੇ ਸਾਰੇ ਰਹੇ ਆ ਤੇ ਹੁਣ ਜੇ ਕਾਰਵਾਈ ਹੋਈ ਹੈ ਅੱਜ ਮਾਨਯੋਗ ਅਦਾਲਤ ਨੇ ਵੀ 7 ਦਿਨ ਦਾ ਰਿਮਾਂਡ ਦਿੱਤਾ ਸੋ ਜਦੋਂ ਮਾਨਯੋਗ ਅਦਾਲਤ ਰਿਮਾਂਡ ਦਿੰਦੀ ਹੈ ਤਾਂ ਉਹ ਜੇ ਉਹਦੇ 'ਚ ਕੋਈ ਪ੍ਰਾਇਮਾ ਫਿਸ਼ਾਈ ਹੋਵੇ ਉਹਦੇ 'ਚ ਉਹਨਾਂ ਨੂੰ ਲੱਗੇ ਕਿ ਹਾਂ ਇਹ ਬਹੁਤ ਸੀਰੀਅਸ ਕੇਸ ਹੈ 540 ਕਰੋੜ ਦੀ ਜਿਹੜੀ ਡਰੱਗ ਬਣੀ ਹੈ ਕਿੱਥੋਂ ਆਈ ਕਿੱਦਾਂ ਗਈ ਕਿੱਦਾਂ ਕੈਸ਼ ਕਿੱਦਾਂ ਜਮਾ ਹੋਇਆ ਇੱਕ ਮਾਨਜੋਗ ਅਦਾਲਤ ਨੂੰ ਕੁਝ ਲੱਗਿਆ ਹੋਵੇਗਾ ਤਾਂ ਇਹ ਕਾਰਵਾਈ ਹੋਈ ਆ ਤੇ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਭਗਵੰਤ ਪਾਣ ਗਵਰਨਮੈਂਟ ਜਿਹੜੀ ਹੈਗੀ ਆ ਇਹ ਇਹਨੂੰ ਇੱਕ ਲੌਜੀਕਲ ਐਂਡ ਤੇ ਲੈ ਕੇ ਜਾਏਗੀ ਔਰ ਅੱਜ ਕਿਤੇ ਨਾ ਕਿਤੇ ਉਹ ਹਜ਼ਾਰਾਂ ਲੱਖਾਂ ਮਾਪੇ ਜਿਨ੍ਹਾਂ ਦੇ ਬੱਚੇ ਚਿੱਟੇ ਦੇ ਵਿੱਚ ਔਰ ਨਸ਼ਿਆਂ ਦੇ ਵਿੱਚ ਜਿਹੜੇ ਫਸੇ ਹੋਏ ਆ ਇਸ ਜਾਲ ਦੇ ਵਿੱਚ ਫਸੇ ਹੋਏ ਆ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਲੱਗ ਰਿਹਾ ਹੋਵੇਗਾ ਕਿ ਸਾਨੂੰ ਇਨਸਾਫ ਮਿਲ ਜਰਿਆ ਹੋਇਆਗਾ ਜਿਹੜੇ ਬੰਦਿਆਂ ਨੇ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਉਹਨਾਂ ਦੇ ਬੱਚਿਆਂ ਨੂੰ ਪੰਜਾਬ ਨੂੰ ਨਸ਼ੇ ਦੀ ਦਲਦਲ ਵਿੱਚ ਧੱਕਿਆ ਅੱਜ ਉਹ ਰিসিਵਿੰਗ ਹਟ ਤੇ ਆ ਅੱਜ ਉਹਨਾਂ ਨੂੰ ਹਸਾਬ ਦੇਣਾ ਪੈ ਰਿਹਾ ਔਰ ਦੇਣਾ ਪਊਗਾ ਔਰ ਆਮ ਆਦਮੀ ਪਾਰਟੀ ਇਹਨੂੰ ਇੱਕ ਲੌਜੀਕਲ ਇੰਟ ਤੱਕ ਲੈ ਕੇ ਜਾਏਗੀ ਕਿਸੇ ਵੀ ਜਿਹੜਾ ਨਸ਼ਾ ਤਸਕਰ ਉਹਨੂੰ ਜਿਹਨੇ ਸਾਡੇ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕੀਤਾ ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਪੰਜਾਬ ਛੱਡਣ ਲਈ ਮਜਬੂਰ ਕੀਤਾ ਪੰਜਾਬ ਚ ਮਾਪੇ ਬਾਪ ਆਪਣਾ ਘਰ ਵੇਚ ਕੇ ਗਹਿਣੇ ਵੇਚ ਕੇ ਕਰਜ਼ਾ ਲੈ ਕੇ ਆਪਣੇ ਬੱਚਿਆਂ ਨੂੰ ਪੰਜਾਬ ਤੋਂ ਬਾਹਰ ਕੱਢ ਰਹੇ ਸੀ ਉਹ ਕਿਸੇ ਵੀ ਮਤਲਬ ਲੀਗਲ ਤਰੀਕੇ ਨਾਲ ਇਲੀਗਲ ਤਰੀਕੇ ਨਾਲ ਬੱਚੇ ਬਾਹਰ ਜਾ ਰਹੇ ਸੀ ਤੁਸੀਂ ਦੇਖਿਆ ਕਿ ਸਾਡੇ ਬੱਚੇ ਹੱਥ ਕੜੀਆਂ ਦੇ ਵਿੱਚ ਬੇੜੀਆਂ ਚ ਵਾਪਸ ਆ ਰਹੇ ਸੀ ਸਾਡੇ ਜਿਹੜੇ ਬੱਚੇ ਆ ਉਹ ਰਸਤਿਆਂ ਵਿੱਚ ਕੋਈ ਸਮੁੰਦਰ ਵਿੱਚ ਡੁੱਬ ਗਏ ਕੋਈ ਜੰਗਲਾਂ ਚ गिर ਕੇ ਮਰ ਰਹੇ ਸੀ ਤੇ ਉਹ ਹੁਣ ਜਿਹੜੇ ਬੱਚੇ ਆ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਗੀ ਅਸੀਂ ਨਸ਼ਾ ਤਸਕਰਾਂ ਨੂੰ ਬਾਹਰ ਕੱਢਾਂਗੇ ਪੰਜਾਬ ਤੋਂ ਖਾਸ ਕਰਕੇ ਜਿਹੜੇ ਸਮਗਲਰ ਹੈਗੇ ਆ ਜਿਨ੍ਹਾਂ ਨੇ ਇੱਕ ਧੰਦਾ ਬਣਾ ਲਿਆ ਸੀ ਜਿਹੜੇ ਕਰੋੜਾਂ ਅਰਬਾਂ ਰੁਪਏ ਦੀ ਆਪ ਪ੍ਰਾਪਰਟੀ ਬਣਾ ਰਹੇ ਸੀ ਤੇ ਗਰੀਬਾਂ ਦੇ ਬੱਚਿਆਂ ਨੂੰ ਮਰਲੇ ਮਜਬੂਰ ਕਰ ਰਹੇ ਸੀ ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਇਹ ਪੰਜਾਬ ਗਵਰਨਮੈਂਟ ਆ ਜੋ ਭਗਵਾਨਤ ਮਾਨ ਗਵਰਨਮੈਂਟ ਹੈ ਇੱਕ ਲੋਜੀਕਲ ਐਂਡ ਤੱਕ ਲੈ ਕੇ ਜਾਏਗੀ ਸੋ ਅੱਜ ਇਹ ਜਿਹੜੀ ਸਾਡੀ ਦਿੱਤਿਆ ਵਿਰਲਾ ਦੇ ਨਾਲ ਜਿਹੜਾ ਡਾਟਾ ਇੰਟੈਲੀਜੈਂਸ ਐ ਟੈਕਨੀਕਲ ਸਪੋਰਟ ਯੂਨਿਟ ਦੀ ਸ਼ੁਰੂਆਤ ਹੋਈ ਆ ਇਹ ਇੱਕ ਬਹੁਤ ਪ੍ਰੋਗਰੈਸਿਵ ਸਟੈਪ ਹੈ ਇੱਕ ਨਵੀਂ ਸ਼ੁਰੂਆਤ ਹੈ ਔਰ ਇਹ ਆੜ ਵਾਲੇ ਜਨਾਂ ਦੇ ਵਿੱਚ ਜਿਹੜੇ ਦੇ ਨਤੀਜੇ ਆ ਤੁਹਾਡੇ ਸਾਹਮਣੇ ਆਣਗੇ ਜਿਸ ਤਰ੍ਹਾਂ ਪਹਿਲਾਂ ਵੀ ਸਾਡੇ ਜਿਹੜੇ ਲੋਕਾਂ ਦੀ ਚਾਹੇ ਗ੍ਰੰਟੀਆ ਚਾਹੇ ਓਟ ਸੈਂਟਰਾਂ ਦੇ ਵਿੱਚ ਵਧੀਆ ਜਿਹੜੇ ਨਸ਼ਾ ਵਾਲਿਆ ਉਹਨੂੰ ਇੱਧਰ ਉੱਧਰ ਨਹੀਂ ਜਾਂਦੇ ਸਰਕਾਰ ਦੇ ਉਹਦੇ ਨੈਟਵਰਕ ਦੇ ਵਿੱਚ ਐ ਔਰ ਡੀਡਿਕਸ਼ਨ ਸੈਂਟਰਾਂ ਦੇ ਵਿੱਚ ਜਿੱਥੇ ਪਹਿਲਾਂ 180 ਤੋਂ ਘੱਟ ਲੋਕ ਹੁੰਦੇ ਸੀ ਅੱਜ 1800 ਤੋਂ ਵੱਧ ਬੰਦੇ ਜੜੇ ਆ ਗਿਆ ਉਹ ਆ ਕੇ ਇਲਾਜ ਕਰ ਰਹੇ ਆ ਮਾਂ ਬਾਪ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਆ ਪਹਿਲਾਂ ਲੋਕ ਦੱਸਦੇ ਨਹੀਂ ਸੀ ਕਿ ਸਾਡਾ ਬੱਚਾ ਨਸ਼ਾ ਕਰਦਾ ਉਹਨੂੰ છુપਾਉਂਦੇ ਸੀ ਪਹਿਲਾਂ ਸਟਿਗਮਾ ਸੀ ਕਿਤੇ ਲੱਗ ਕਿਤੇ ਲੇਕਿਨ ਹੁਣ ਜਦੋਂ ਉਹਨੂੰ ਯਕੀਨ ਹੋ ਗਿਆ ਕਿ ਬੱਚਿਆਂ ਦਾ ਇਲਾਜ ਹੋ ਰਿਹਾ ਉਹਨਾਂ ਨੂੰ ਕੰਮ ਸਿਖਾਇਆ ਜਾ ਰਿਹਾ ਕੰਮ ਤੇ ਲਗਾਇਆ ਜਾ ਰਿਹਾ ਔਰ ਬਹੁਤ ਸਾਰੇ ਬੱਚੇ ਜਿਨ੍ਹਾਂ ਨੇ ਪਿਛਲੇ 3 ਮਹੀਨੇ ਚ ਨਸ਼ਾ ਛੱਡਿਆ ਉਹ ਆਪਣੇ ਦੋਸਤਾਂ ਨੂੰ ਪਹਿਲਾਂ ਦੋਸਤ ਲੋਕਾਂ ਨੂੰ ਨਸ਼ਾ ਕਰਨ ਲਾਉਂਦੇ ਸੀ ਹੁਣ ਉਹ ਆਪਣੇ ਦੋਸਤਾਂ ਨੂੰ ਨਸ਼ਾ ਛਡਾਉਣ ਵਾਸਤੇ ਲੈ ਕੇ ਆ ਰਹੇ ਆ ਸੋ ਇਹ ਬਹੁਤ ਪੋਜ਼ਿਟਿਵ ਡਿਵੈਲਪਮੈਂਟਸ ਆ ਸੋ ਸਾਨੂੰ ਪੂਰੀ ਉਮੀਦ ਹੈ ਕਿ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਉਹ ਤਾਂ ਹੀ ਹੋਏਗਾ ਜੇ ਸੇਤਮੰਦ ਹੋਏਗਾ ਨਸ਼ਾ ਮੁਕਤ ਹੋਏਗਾ ਇਹਦੇ ਬਾਕੀ ਦੇ ਬੈਨੀਫਿਟਸ ਬਹੁਤ ਆ ਸਾਡੀਆਂ ਜੇਲਾਂ ਚ ਜਿਹੜੇ ਬੰਦੇ ਜਿਹੜਾ ਇਕੱਠ ਹੋਣਗੇ ਜੁਡੀਸ਼ਰੀ ਦਾ ਜਿਹੜਾ ਓਵਰਲੋਡ ਆ ਉਹ ਇਕੱਠ ਹੋਏਗਾ ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀਆਂ ਲੁੱਟਾਂ ਖੋਹਾਂ ਬੰਦ ਹੋਣਗੀਆਂ ਜਿਹੜੀਆਂ ਫਰੋਤੀ ਦੀਆਂ ਕੌਲਾਂ ਆਉਂਦੀਆਂ ਸੀ ਉਹ ਬੰਦ ਹੋਣਗੀਆਂ ਜਿਹਦੇ ਨਾਲ ਆਪਣੇ ਪੰਜਾਬ ਦੇ ਵਿੱਚ ਇੰਡਸਟ੍ਰੀਅਲਿਸਟ ਹੋਰ ਆਣਗੇ ਐਨਆਰਆਈ ਆ ਕੇ ਇੱਥੇ ਆਪਣੇ ਵੈਂਚਰ ਸ਼ੁਰੂ ਕਰਨਗੇ ਜਿਹਦੇ ਨਾਲ এমਪਲॉयਮੈਂਟ ਜਨਰੇਸ਼ਨ ਹੋਏਗੀ ਸੋ ਇਹਦੇ ਪੰਜਾਬ ਨੂੰ ਲਾਰਜ ਆਰਡਰ ਦੇ ਹਿਸਾਬ ਨਾਲ ਪੰਜਾਬ ਨੂੰ এমਪਲॉयਮੈਂਟ ਦੇ ਹਿਸਾਬ ਨਾਲ ਔਰ ਜਿਹੜਾ ਸਾਡਾ ਯੂਥ ਹੈ ਉਹਨਾਂ ਨੂੰ ਰੋਜ਼ਗਾਰ ਦੇ ਵਾਸਤੇ ਔਰ ਜਿਹੜਾ ਹੈਗਾ ਮਾਪਿਆਂ ਨੂੰ ਕਿਤੇ ਸਕੂਨ ਮਿਲੇਗਾ ਕਿ ਇਹ ਹੁਣ ਜਿਹੜਾ ਪੰਜਾਬ ਦੀ ਮੁਹਮਮਾ ਇਹ ਰੰਗ ਲਿਆ ਰਹੀ ਹੈ ਔਰ ਅਜੇ ਬਹੁਤਾ ਸਮਾਂ ਨਹੀਂ ਹੋਇਆ ਤਿੰਨ ਮਹੀਨੇ ਦੇ ਵਿੱਚ ਜਿਹੜਾ ਇਹ ਤਿੰਨ ਚਾਰ ਮਹੀਨੇ ਦੇ ਵਿੱਚ ਸਾਡੀ ਜਿਹੜੀ ਬਹੁਤ ਅੱਛੀ ਰਿਪੋਰਟ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਉਹਨੂੰ ਜਿਹੜਾ ਹੈਗਾ ਇੱਕ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ ਬਹੁਤ-ਬਹੁਤ ਧੰਨਵਾਦ